ਬਚੀ ਨਿਗਾਹ ਰੱਖੀ, ਪਾਸੇ ਹੋ ਜਾਓ। ਆਹ ਵੇਖੋ ਜਾਂਦਾ ਅੱਗ ਦੀ ਲਾਟ ਘੋੜਾ। 24 ਸਕਿੰਟ, 24.84 ਸਕਿੰਟ ਦੇ ਵਿੱਚ ਕਵਰ ਕਰੀ ਆ ਆਹ ਰੇਸ।
ਉਹ ਦੇਖੀ ਤੂੰ ਗਿਆਨੀ ਦਾ ਘੋੜਾ ਦੇਖ।
ਹਾਂ, ਇਹ ਬਾਹਲਾ ਕਰ ਸਲੋ ਹੋ ਜਾਂਦੀ ਹੈ ਗਾਂਹ ਖਣੀ ਤਾਂ ਘੱਟ ਜ਼ਿਆਦੇ ਆ ਨਾ, ਅੱਗੇ ਬੰਦੇ ਜ਼ਿਆਦੇ ਆ, ਜਾਨਵਰ ਆਟੋਮੈਟਿਕ ਹੀ। 25.15। ਵੀ ਟਾਈਮ ਦੇ ਵਿੱਚ ਕੋਈ ਡਾਊਟ ਹੋ ਸਕਦਾ, ਅਸੀਂ ਸਪੀਕਰ ਤੋਂ ਥੋੜ੍ਹਾ ਜਿਹਾ ਦੂਰ ਆ। ਐਸਟੀਮੇਟ ਨਾਲ ਹੀ ਤੁਹਾਨੂੰ ਟਾਈਮ ਦੱਸਦੇ ਆ ਜਿੰਨਾ ਕੁ ਸਾਡੇ ਕੰਨਾਂ 'ਚ ਸੁਣ ਜਾਂਦਾ। ਲਓ ਜੀ, ਅਗਲਾ ਘੋੜਾ ਅਨਾਉਂਸ ਕਰਿਆ ਕਿ ਮਿਲਖਾ ਘੋੜਾ ਮੈਦਾਨ ਦੇ ਵਿੱਚ ਉਤਰ ਰਿਹਾ। ਚਲੋ ਦੁਬਾਰੇ ਫੇਰ ਬਾਈ ਖਾਲਸਾ ਜੀ ਸਵਾਰ ਆ ਰਹੇ ਆ ਮੈਦਾਨ ਦੇ ਵਿੱਚ। ਹੋਰ ਰਣਦੀਪ ਬਾਈ, ਇਹਦਾ ਟਾਈਮ ਕਿੰਨਾ ਹੋਇਆ ਬਾਈ? ਆਹ ਘੋੜੇ ਦਾ ਕਿੰਨਾ ਟਾਈਮ ਬੋਲਿਆ ਇਹਨਾਂ ਨੇ?
23:45 ਬਾਈ।
23:45। ਮਿਲਖਾ, ਮਿਲਖਾ ਘੋੜਾ ਹੈ ਹਨਾ?
ਮਿਲਖਾ ਬਾਈ।
ਪਤਾ ਨਹੀਂ ਕਿੱਥੋਂ ਦਾ ਹਨਾ। 23:45 ਦੇ ਵਿੱਚ ਮਿਲਖਾ ਘੋੜਾ ਲਾਈਨ ਕ੍ਰਾਸ ਕਰੀ ਆ।
ਘੋੜੇ ਨੇ ਛਾਲ ਹੀ ਬੜੀ ਬੜੀ ਮਾਰੀ ਸੀ।
ਹਾਂ,
ਗਿਆਨੀ
ਇਹ ਪਹਿਲਾਂ ਹੀ ਬਾਹਲੇ ਨਖਰੇ ਕਰੀ ਜਾਂਦਾ ਪੂਰਾ।
ਗਿਆਨੀ ਵੀ ਗਰਮੀ ਹੈ, ਘੋੜਾ ਵੀ ਗਰਮ।
ਅੱਛਾ, ਉੱਤੇ ਸਵਾਰ ਗਿਆਨੀ ਵੀ ਗਰਮੀ ਆ।
ਗਿਆਨੀ ਵੀ ਗਰਮੀ ਆ।
ਤੈਨੂੰ ਵੀ ਯਾਰ ਸਵਾਰ ਬਣਾ ਦਿਆਂਗੇ ਵੱਡਾ ਕਰਕੇ ਨਾ, ਕਿ ਨਹੀਂ?
ਬਣਵਾ।
ਐਂ ਦਵੱਲਿਆ ਕਰੇਗਾ।
ਹੋਰ।
ਆ ਬਈ ਸ਼ੌਂਕੀ ਬੰਦਾ ਸਾਨੂੰ ਮਿਲਿਆ। ਇਹ ਕਹਿੰਦਾ ਬਈ ਹਜੇ ਘੋੜੀਆਂ ਹੈ ਨਹੀਂ ਮੇਰੇ ਕੋਲੇ, ਪਰ ਬਈ ਲੈ ਕੇ ਜ਼ਰੂਰ ਆਉਣੀਆਂ, ਕਹਿੰਦਾ ਜਦੋਂ ਮੈਂ ਵੱਡਾ ਹੋ ਗਿਆ। ਜੱਜਲ ਪਿੰਡ ਦਾ ਬੱਚਾ ਇਹ, ਬਹੁਤ ਸ਼ੌਂਕ ਹੈ ਇਹਨੂੰ। ਇਹ ਕਹਿੰਦਾ ਸਪੈਸ਼ਲ ਰੇਸਾਂ ਦੇਖਣ ਮੈਂ ਤਲਵੰਡੀ ਸਾਹਿਬ ਆਇਆ। ਇਕੱਲਾ ਹੀ ਆਇਆ?
ਕੱਲੇ ਆ।
ਇਕੱਲਾ ਹੀ? ਕਾਸ ਤੇ ਆਇਆ ਫਿਰ?
ਬੱਸ ਤੇ।
ਬੱਸ ਤੇ ਹੈਂ?
ਹਾਂ।
ਘਰ ਦੇ ਨਹੀਂ ਲੜੇ? ਕਿਉਂ?
ਨਹੀਂ ਲੜੇ ਨਹੀਂ ਕਰ।
ਘਰ ਦੇ ਨੇ ਆਏ ਨਹੀਂ ਕਿ ਜੇ ਕੋਈ ਸੱਟ ਫੇਟ ਖਾ ਲਈ?
ਨਾ।
ਚਲੋ ਭਾਈ, ਦਲੇਰ ਆ ਬੰਦਾ ਹੈਂ। ਤੂੰ ਪਿੱਛੇ ਰਹਿ ਬਾਜੀ।
ਆ ਲੈ ਤੂੰ।
ਆ ਮੇਰੇ ਹਿਸਾਬ ਨਾਲ ਬਹੁਤ ਜਲਦੀ ਰੇਸ ਕਵਰ ਕਰੂਗੀ। ਛੋਟੇ ਜਿਹੇ ਬੱਚੇ ਨੇ ਸਵਾਰੀ ਕਰੀ ਆ, ਨਵੀਂ ਉਮਰ ਦਾ ਨੌਜਵਾਨ ਆ।
25 65 34।
ਹੈ ਨੀ
25.32 ਸੈਕਿੰਡ।
ਉਹਦੇ ਮੇਲ ਹੈ ਨੀ ਘੋੜੇ ਦੇ ਕੋਈ ਵੀ। ਪਹਿਲੀ ਟਰਾਫੀ ਤਾਂ ਉਸੇ ਨੂੰ ਮਿਲੂਗੀ।
ਚਲ ਆਪਾਂ ਕਿਸੇ ਨੂੰ ਗਲਤ ਕਮੈਂਟ ਨਹੀਂ ਕਰਨਾ, ਕਿਤੇ ਕੋਈ ਘੋੜੀਆਂ ਵਾਲਾ ਗੁੱਸਾ ਹੋ ਜੇ, ਆਖਦੇ ਬਈ ਸਾਡੇ ਘੋੜੇ ਨੂੰ ਚੰਗਾ ਜਾਂ ਮਾੜਾ ਕਹਿਤਾ।
ਬੋਲਣਾ ਤੂੰ ਚੁੱਪ ਕਰ ਜਾ ਕਈ ਵਾਰੀ।
ਚੰਗਾ ਤੂੰ ਨਾ ਗਲਤ ਕਰੀ, ਹਜੇ ਤੂੰ ਤਾਂ ਰੱਖੀਆਂ ਵੀ ਨਹੀਂ ਘੋੜੀਆਂ ਕਿਤੇ, ਤੇਰੇ ਨਾਲ ਪਹਿਲਾਂ ਹੀ ਗੁੱਸੇ ਹੋਏ ਹਨ ਸਾਰੇ। ਆਪਾਂ ਸਾਰੇ ਜਾਨਵਰ, ਸਾਰਿਆਂ ਦੀ ਮਿਹਨਤ ਬਹੁਤ ਵਧੀਆ, ਸਾਰਿਆਂ ਨੂੰ ਵਧੀਆ ਹੀ ਆਖਣਾ।
ਅੱਜ ਹੀ ਆਇਆ ਤੂੰ?
ਅੱਜ ਹੀ ਆਇਆ ਮੈਂ ਤਾਂ,
ਚੜਦਾ ਨਹੀਂ ਹੁੰਦਾ ਘੋੜੇ ਤੇ ਆਪਦੇ ਤੇ?
ਚੜ੍ਹਦਾ ਹੁੰਨਾ ਦੋਨੇ ਹੀ ਆ।
ਕਿਹੜੀ ਚਾਲ ਆ?
ਲੈ ਖੜ ਜਾ ਹੁਣ, ਚੁੱਪ ਕਰ ਜਾ, ਆਪਾਂ ਇਹਨੂੰ ਕਵਰ ਕਰਕੇ।
ਆ ਗਈ।
ਆਹ ਖਾਲਸਾ ਆ ਗਿਆ ਪੁਰਾਣੀਆਂ ਰੇਸਾਂ ਵਾਲਾ, ਇਹ ਬੰਦਾ ਆਪ ਵੀ ਬਹੁਤ ਤੇਜ਼ ਆ। ਇਹ
ਆ ਬਣੀ
23.81, 23.81 ਸੈਕਿੰਡਾਂ ਦੇ ਵਿੱਚ ਕਵਰ ਕਰੀ ਆ ਰੇਸ, 23.81।
ਡੈਡੀ ਕਿੱਥੇ ਤੇਰਾ? ਜਵਾਕ ਦੇ ਹੋਰ ਫਿਰ ਬੰਦੇ। ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਹਾਂ, ਵਧੀਆ ਵਧੀਆ। ਪਰਿਵਾਰ ਠੀਕ ਹੈ ਬਾਈ? ਸਭ ਠੀਕ ਹੈ, ਆਪਣੇ ਵਧੀਆ ਜੀ।
ਆ ਗਿਆ ਅਗਲਾ ਜਾਨਵਰ ਕਿ ਨਹੀਂ?
ਉਹ ਆ ਗਿਆ।
ਚਲੋ ਆ ਗਿਆ ਭਾਈ ਇੱਕ ਹੋਰ ਘੋੜਾ ਰੇਸ ਦੇ ਵਿੱਚ।
ਸਾਰੇ ਘੋੜੇ ਬਹੁਤ ਚੰਗੇ, ਇੱਕ ਤੋਂ ਇੱਕ ਬਿਹਤਰ ਘੋੜੇ ਮੈਦਾਨ ਦੇ ਵਿੱਚ ਪੁੱਜੇ ਆ। ਬਾਕੀ ਵੇਖਦੇ ਐਂਡ ਤੇ ਚੈਂਪੀਅਨਸ਼ਿਪ ਨੂੰ ਕੌਣ ਹੱਥ ਮਾਰਦਾ, ਕਿਹੜਾ ਘੋੜਾ ਜੇਤੂ ਰਹਿੰਦਾ। ਸਾਰੇ ਵੀਰਾਂ ਨੇ ਬਹੁਤ ਤਨੋਂ ਮਨੋਂ ਮਿਹਨਤ ਕੀਤੀ ਆ, ਜਾਨਵਰ ਬਹੁਤ ਮਿਹਨਤ ਭਾਲਦੇ ਆ ਭਾਈ, ਇਹ ਹਰੇਕ ਦੀ ਵੱਸ ਦੀ ਗੱਲ ਨਹੀਂ। ਬਾਕੀ ਰੇਸਾਂ ਵਾਸਤੇ ਜਾਨਵਰ ਤਿਆਰ ਕਰਨਾ, ਉੱਤੇ ਬੈਠੇ ਬੰਦੇ ਦਾ ਦਿਲ ਵੀ ਬਹੁਤ ਵੱਡੇ ਦਿਲ ਵਾਲੇ ਬੰਦੇ ਦਾ ਕੰਮ ਆ ਘੋੜੇ ਦੀ ਰੇਸ ਲਾਉਣੀ। ਤੇ ਘੋੜੇ ਗਰਮੀ ਵੀ ਬਹੁਤ ਦਿਖਾਉਂਦੇ ਆ। ਚਲੋ ਜੀ, ਆ ਗਿਆ ਇੱਕ ਹੋਰ ਘੋੜਾ। ਪਾਸੇ ਹੋ ਬਾਜੀ, ਪਾਸੇ ਹੋ ਜਾਓ, ਭਜਾ ਦੇ।
ਆ ਜਾ ਫਿਰ ਮਿਲ ਕੇ ਗੱਲ।
ਆ ਠਾਉਂਦਾ ਜਾਂਦਾ ਧੂਆਂ, ਸਾਰੇ ਲੋਕ ਸੜਕ ਤੇ ਚੜਾ ਦੇ ਗਰਾਊਂਡ ਚੋਂ ਕੱਢ ਕੇ, ਗਰਾਊਂਡ ਦੇ ਵਿੱਚ ਦਿਸਣਾ ਬੰਦ ਕਰਤਾ ਘੋੜੇ ਨੇ।
ਸੈਕਿੰਡ 22 ਪੁਆਇੰਟ, 32 ਸੈਕਿੰਡ 22।
ਹੈਂ 32 ਸਕਿੰਟ 22 ਪੁਆਇੰਟ ਦੇ ਵਿੱਚ ਕਵਰ ਰੇਸ ਕੀਤੀ।
ਇਹ ਦਿਸਣੇ ਨਹੀਂ ਦਿੰਦਾ ਕੁਛ।
ਜਿਵੇਂ ਐ ਪੋਹ ਦੇ ਮਹੀਨੇ 'ਚ ਧੁੰਦ ਲੈਂਦੀ ਆ, ਸਾਰਾ ਗਰਾਊਂਡ ਭਰਤਾ ਮਿੱਟੀ ਨਾਲ, ਐ ਪੂਰੀ ਜਿਵੇਂ ਕਹਿੰਦੇ ਹੁੰਦੇ ਪੰਜਾਬੀ 'ਚ ਵੀ ਧੂੜਾਂ ਠਾਉਂਦਾ ਜਾਂਦਾ। ਹਾਂ, ਚੈਨਲ ਆਪਣਾ ਬਣਿਆ, ਆਪਣੇ ਚੈਨਲ ਦਾ ਨਾਂ Punjab Discovery 97 97।
ਬਸ ਠੀਕ ਆ, ਜਾ ਕੇ ਦੇਖੂ। 97 ਜਾ ਕੇ ਦੇਖ।
ਹਾਂ, Punjab Discovery ਤੇ ਦੇਖ ਲਈ, ਆਪਾਂ ਕੱਲ ਨੂੰ ਕਰ ਦਾਂਗੇ ਅਪਲੋਡ ਸਾਰੀ ਵੀਡੀਓ, ਦੇਖ ਲਈ ਚੰਗਾ।
ਠੀਕ
ਉੱਤੇ ਚੜਦਾ ਹੁੰਦਾ ਸੀ ਤਾਂ ਨਾ,
ਅੱਖਾਂ ਤੇਰੀਆਂ ਉਹ ਕਰੀਆਂ ਪਈਆਂ ਬੱਗੀਆਂ ਬੱਗੀਆਂ ਬੂਟ।
ਮੈਂ ਫਿਰ ਜਮਾਂ ਵਿੱਚ ਬਣ ਗਿਆ ਨਾ, ਕੁਛ ਨਹੀਂ ਹੁੰਦਾ ਹੁਣ ਤਾਂ,
ਇੱਥੇ ਤਾਂ ਉਧਰ ਹੀ ਭੱਜ ਕੇ ਟੱਪ ਜੇ।
ਉਦੋਂ ਟੱਪਣ ਨਹੀਂ ਦਿੱਤਾ ਨਾ ਹੁਣੇ।
ਆ ਜਾਂਦਾ ਦੇ ਦੇਖ ਆਉਂਦਾ।
ਹੈਂ ਆ ਜਾਂਦਾ ਬਈ ਖਾਲਸਾ ਸਵਾਰ, ਬਹੁਤ ਚੋਟੀ ਦਾ ਸਵਾਰ ਆ ਬਾਈ। ਆ ਲੈ ਗਿਆ ਜੀ ਰੇਤਾ ਅੱਖਾਂ ਤੋਂ ਹਨਾ,
ਹੂੰ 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 ਆ ਗਈ।
ਜ਼ਿਆਦੇ ਵੀ ਨਹੀਂ ਮਾਰਨਾ ਚਾਹੀਦਾ ਮੇਰੇ ਹਿਸਾਬ ਨਾਲ ਹਨਾ।
ਇਹ ਨਹੀਂ,
ਕਾਸ਼ੂ ਆ ਸਾਡੇ ਪਿੰਡ ਦਾ ਕਾਸ਼ ਆ।
ਤੁਹਾਡੇ ਪਿੰਡ ਦਾ ਆਕਾਸ਼ ਆ ਇਹ?
ਇਹ ਤਾਂ
ਕਿਹੜੇ ਪਿੰਡ ਦਾ? ਜੱਜਲ ਪਿੰਡ ਦਾ ਆਕਾਸ਼।
ਜੱਜਲ ਪਿੰਡ ਦਾ ਆਕਾਸ਼ ਆ।
ਤੇ ਘੋੜੀ ਕਿੱਥੋਂ ਦੀ ਆ ਇਹ?
ਹੈਂ?
ਘੋੜੀ ਕਿੱਥੋਂ ਦੀ ਆ? ਖੜੀ ਟਾਈਮ ਸੁਣ।
ਘੋੜੀ ਦਾ ਨਹੀਂ ਪਤਾ।
ਬਾਕੀ ਰੋਜ਼ ਉਹ ਵਰਜਿਸ਼ ਵੀ ਹੈ।
31 12, ਸ਼ਾਇਦ 31 12 ਇਹਦੇ ਵਿੱਚ ਸਾਨੂੰ ਭੁਲੇਖਾ ਹਜੇ ਸੁਣਨ ਦੇ ਵਿੱਚ।
31 12।
ਆਉਣ ਦਿਓ ਬਈ ਅਗਲਾ ਜਾਨਵਰ।
ਸਾਡੇ ਪਿੰਡ ਦਾ ਆਕਾਸ਼ ਸੀਗਾ ਇਹ।
ਅੱਛਾ, ਜੱਜਲ ਪਿੰਡ ਦਾ ਆਕਾਸ਼।
ਤੇ ਇਹਦੇ ਕੋਲੇ ਵੀ ਘੋੜੀ ਆ, ਬਾਹਲੀ ਭਜਾਉਂਦਾ ਇਹ ਤਾਂ।
ਹੈਂ, ਵਾਲੀਆਂ ਭਜਾਉਂਦਾ ਇਹ।
ਇਹਦੇ ਕੋਲੇ ਵੀ ਘੋੜੀ ਆ, ਬਾਹਲੀ ਭਜਾਉਂਦਾ ਇਹ। ਹਾਂ, ਇੱਕ ਹੀ ਆ ਪਰ ਇਹਦੇ ਕੋਲੇ।
ਇੱਥੇ ਤਾਂ ਭੱਜੀ ਨਹੀਂ ਫਿਰ।
ਇਹਦਾ ਹੋਰ ਘੋੜੀ ਆ ਇਹ। ਇਹਦੇ ਕੋਲੇ ਆ, ਦੋਨੇ ਹੱਥਾਂ ਨਾਲ ਪਿਛਲੀ ਵਾਰੀ ਰੇਸਾਂ ਹੋਈਆਂ ਸੀ, ਦੋਨੇ ਹੱਥਾਂ ਨਾਲ ਭਜਾਈ ਇਹਨੇ, ਜਿਵੇਂ ਆ ਹੁਣ ਭਜਾਈ ਸੀ ਨਾ, ਐਵੇਂ ਭਜਾਈ ਇਹਨੇ ਦੋਨੇ ਹੱਥਾਂ ਨਾਲ ਪਿਛਲੀ ਵਾਰੀ।
ਹਾਂ ਅੱਛਾ ਠੀਕ ਆ।
ਹਾਂ, ਉਹ ਗਿਆਨੀ ਜੀ ਨੂੰ ਫੜਾਉਂਦਾ ਆਹ ਘੋੜੀ।
ਕਿਹੜੇ ਪਿੰਡੋਂ ਆ ਬਈ? ਭੈਣੀ ਰੋੜਾ।
ਹਾਂ ਯਾਰ ਬਾਈ ਕੀ ਆ, ਮੁੜ ਕੇ ਕਿਸੇ ਨੇ ਤਾਂ ਯਾਰ ਕਿਵੇਂ ਉਹ ਤੋਂ ਫੋਟੋ ਖਿੱਚ ਲਈ, ਕਿਸੇ ਨੇ ਕਾਰਡ ਚੱਕ ਲਿਆ ਤੇ ਨੰਬਰ ਦੇ ਬਾਈ ਆ ਯਾਰ। ਇੱਕ ਕਹਿੰਦਾ ਬਾਈ ਯਾਰ ਮੈਂ ਨੁਕਰੀ ਆ। ਮੈਂ ਕਿਹਾ ਬਾਈ ਉਹ ਤੇਰੀ ਇੱਛਾ ਹੈ, ਆਪਾਂ ਨਹੀਂ ਕਹਿੰਦੇ ਵੀ ਯਾਰ ਤੈਨੂੰ ਕੱਲ੍ਹ ਨੂੰ ਤੇਰਾ ਬੱਚਾ ਕੋਈ ਚੰਬਾ ਆ ਗਿਆ ਹੋਗਾ, ਕੋਈ ਐ ਹੋ ਗਿਆ, ਇਹ ਨਹੀਂ ਕਹਿੰਦੇ।
ਹਾਂ ਹਾਂ, ਆਪਾਂ ਨੀ ਕਹਿੰਦੇ ਵੀ ਫਲਾਨੀ ਮਿਲਾ ਲੈ ਢੀਂਕਣੀ ਮਿਲਾ ਲੈ ਤੇਰੀ।
ਠੀਕ ਹੈ ਯਾਰ, ਨਾ ਯਾਰ ਦੇਖਾਂ ਇਹਨਾਂ ਕਹਿੰਦਾ ਯਾਰ ਭੈਣ ਦੀ ਜੇ ਬਾਈ ਕਹਿੰਦਾ ਆਪਣੇ ਬੱਕਰੀਆਂ ਬੱਕਰੀਆਂ ਦੇ ਗਿਆ ਉਹ ਜਿਹੜੀ ਹੈ ਆਪਾਂ ਫਰੀ ਬਣਾਉਂਦੇ। ਮੈਂ ਫਿਰ ਉਹਨੇ ਦੱਸਿਆ ਮੈਂ ਬਾਈ ਫਰੀ ਬਣਾਉਂਦਾ ਸੀ ਘੋੜਾ ਤੇ
ਇਹ ਭਜਾਉਣੀ ਆ ਕਿ ਭਜਾ ਲਈ? ਛੱਡਣੀ ਆ ਜੇ?
ਜਿੰਨੇ ਦਾ ਤੁਹਾਨੂੰ ਲੱਗਦਾ। ਮੈਂ ਕਿਹਾ ਫਰੀ ਲੈ ਜਾ ਫਰੀ।
ਇਹ ਹਜੇ ਛੱਡਣਾ ਜੀ? ਠੀਕ ਹੈ। ਆਇਓ ਦੋਸਤੋ, ਤੁਹਾਨੂੰ ਸਟਾਰਟਿੰਗ ਪੁਆਇੰਟ ਸਪੱਟਾ ਦੌੜਾਂ ਦਾ ਦਿਖਾਉਣੇ ਆ।
ਬਾਬਾ ਵੀ ਬਹੁਤ ਭਜਾਉਂਦਾ ਸੀ।
ਇੱਕ ਉੱਤੇ ਊਂ ਬੈਠਣਾ, ਇੱਕ ਭਾਈ ਦੀ ਤੇ ਬੈਠਣਾ।
ਭਾਈ ਦੀ ਸਾਡਾ ਬੰਦਾ ਖਾਲੀ ਤੇ ਚੜ ਕੇ ਗੇੜਾ ਤੇ ਨਾੜ ਵੜਦੀ ਚਤਰਾਈ ਤੇ ਲਹੂ 2 ਮਹੀਨੇ ਜੋ।
ਹੈਂ, ਠੀਕ ਹੈ, ਇਹ ਆਈ ਹੈ ਜੀ।
Starting point of view, ਸਪੱਟਾ ਦੌੜਾਂ ਦਾ ਰੇਸਾਂ ਦਾ ਇੱਥੇ ਸਟਾਰਟਿੰਗ ਪੁਆਇੰਟ ਆ। ਟਾਈਮਿੰਗ ਨੋਟ ਕਰਨ ਵਾਸਤੇ ਕੈਮਰਾ ਲੱਗਿਆ ਹੋਇਆ। ਇਧਰ ਕਮੇਟੀ ਮੈਂਬਰ ਵੀ ਝੰਡੀ ਸਿੱਟਦੇ ਨੇ ਤੇ ਟਾਈਮ ਸਟਾਰਟ ਹੋ ਜਾਂਦਾ। ਉਹ ਸਵਾਰ ਸਿੱਟਦਾ ਘੋੜੀ ਨੇ
ਨਾ ਨਾ, ਉਹਦੇ ਤੇ ਮਾਰਦੀ ਛਾਲ ਮਾਰਦੀ।
ਤੇ ਛਾਲ ਮਾਰੀ ਉਹਨੇ ਕਿ ਸਿੱਟਦਾ? ਛਾਲ ਮਾਰੀ ਆ, ਚੜਾਉਂਦੀ ਨਹੀਂ ਕਰਾ ਹਨਾ।
ਹੂੰ। ਉਹ ਤੋਂ ਨਵਾਰ ਨਮੂਰ ਖਿੱਚੀ ਗਈ ਮੁੰਡੇ ਤੋਂ ਅਗਲੇ ਚਿੱਟੇ ਤੋਂ।
ਉਹ ਬਾਗ ਬੂਗ ਖਿੱਚੀ ਗਈ ਉਹਨੇ ਕਈ ਵਾਰੀ ਨਾ, ਜਾਨਵਰ ਆਤੜ ਕਰ ਜਾਂਦਾ। ਘੋੜੀ ਵੀ ਛੱਡ ਦੂੰ ਛੱਡ ਦੂੰ ਕਹਿੰਦੀ ਆ ਨਾ ਵੀ ਛੱਡ ਦੇ।
ਛੱਡ ਦੂੰ, ਛੱਡ ਦੂੰ।
ਘੋੜੀ ਵੀ ਐਂ ਕਹਿੰਦੀ ਵੀ ਛੱਡ ਸਹੀ ਕਰਾਂ ਮੈਨੂੰ, ਤੈਨੂੰ ਟਰਾਫੀ ਲਿਆ ਕੇ ਦੇਵਾਂ ਜਾ ਕੇ, ਕਿ ਨਹੀਂ?
ਬੜੀ ਜੀ ਪੂਛ ਵਾਲੀ ਵੀ ਬਹੁਤ ਤੇਜ਼ ਭੱਜ।
ਪਰ ਵੱਡੇ ਦਿਲ ਵਾਲਾ ਹੀ ਚੜੂ ਬਈ ਇਹਦੇ ਬੰਦਾ। ਕਰਾਂ ਗੇੜਾ ਕੱਢ ਕੇ ਲਿਆਉਂਦੇ ਆ ਬਾਈ, ਫੇਰ ਛੱਡਣਗੇ ਮੈਦਾਨ ਦੇ ਵਿੱਚ। Channel Punjab Discovery 97, Punjab Discovery 97 ਹੈ ਜੀ ਆਪਣਾ ਚੈਨਲ, ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ।
channel ਆ, ਚੈਨਲ। ਉਹਦਾ ਕਰ ਲੂ ਕਾਬੂ।
ਲੈ ਬਈ ਤੁਹਾਨੂੰ ਕਿੱਥੇ ਡਾਹ ਦਿੰਦੀ ਹੈ ਬਈ, ਆਹ ਮਗਰ ਭੱਜਦੇ ਹੋ ਕਿ ਨਹੀਂ? ਉਹਦਾ ਜਾਵੜੀ ਉਦੋਂ ਸਿਰੇ ਤੇ।
ਗਈ ਉਹਦਾ ਅੱਪ ਗਈ ਵਾਹ ਪਾਣੀ ਮੁਲਤਾਨ ਗਿਆ।
ਹਾਂ
ਹੁਣ ਉਹ ਜਿਹੇ ਨੂੰ ਮਰ ਜਾਣ ਦੇ, ਅਗਲਾ ਕਹਿੰਦਾ ਯਾਰ ਚੰਗਾ ਪਰੇ ਦੁਨੀਆ ਤੋਂ ਪਾਰ ਗਿਆ ਹੈ। ਤੇ ਕੋਈ ਆਪਣੇ ਦਾ
ਲੈ ਬਈ ਸਾਈਡ ਤੇ ਹੋ ਜਾਓ, ਆਵਾਜ਼ ਆ ਗਈ। ਅਗਲੀ ਘੋੜੀ ਮੈਦਾਨ ਦੇ ਵਿੱਚ ਹੋਰ ਉਤਰਿਆ ਜੀ ਤੇ ਬਾਈ ਨੇ ਵੀ ਝੰਡੀ ਚੱਕ ਲਈ। ਤੇ ਕਮੇਟੀ ਮੈਂਬਰ ਬੇਨਤੀ ਕਰ ਰਹੇ ਆ ਬਈ ਮੈਦਾਨ ਤੋਂ ਥੋੜਾ ਜਿਹਾ ਸਾਈਡ ਤੇ ਹੋ ਜਾਓ, ਕਈ ਵਾਰੀ ਜਾਨਵਰ ਦਾ ਪਤਾ ਨਹੀਂ ਹੁੰਦਾ ਕੋਈ ਸੱਟ ਫੇਟ ਮਾਰਦੇ। ਸਵਾਰ ਵੀ ਐ ਪੂਰਾ ਚਾਹੀਦਾ ਹੁਸ਼ਿਆਰ ਬੰਦਾ ਵੀ ਅੱਖ ਦੇ ਝਮਕੇ ਨਾਲ ਜਿਹੜਾ ਘੋੜੀ ਦੀ ਢੂਈ ਤੇ ਬਹਿ ਜੇ। ਜਿੰਨਾ ਘੋੜਾ ਤੇਜ਼ ਹੋਣਾ ਚਾਹੀਦਾ ਉਦੋਂ ਦੁੱਗਣਾ ਤੇਜ਼ ਸਵਾਰ ਹੋਣਾ ਚਾਹੀਦਾ, ਫੁਰਤੀਲਾ ਬੰਦਾ।
ਵਿਚਾਲੇ ਹੋ ਜਾਂਦੇ ਆ ਜੀ।
ਨਾਮ ਵਾਲਾ 2 ਸਕਿੰਟਾਂ ਦੇ ਵਿੱਚ ਘੋੜੀ ਤੇ ਬਹਿ ਗਿਆ ਵੀਰ।
ਬਹਿਕਾ ਹੀ ਬਹੁਤ ਕਰਨਾ।